ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇੱਕ ਜ਼ਰੂਰੀ ਜਾਣਕਾਰੀ ਤੁਹਾਡੇ ਸਭ ਦੇ ਨਾਲ ਸਾਂਝੀ ਕਰਨੀ ਸੀ ਕਿ ਤੁਸੀਂ ਦੇਖ ਰਹੇ ਹੋ ਜਿਵੇਂ ਕਿ ਪੰਦਰਾਂ ਪੰਦਰਾਂ ਲੱਖ ਸਨਮਾਨ ਰਾਸ਼ੀ ਮਿਲਣ ਵਾਲੀ ਖਬਰ ਬਿਲਕੁਲ ਸੱਚ, ਕਿਸ ਨੂੰ ਅਤੇ ਕਿਵੇਂ ਮਿਲੇਗੀ ਰਕਮ, ਇਹ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੇਕਰ ਤੁਸੀਂ ਆਪ ਜਾਂ ਤੁਹਾਡੇ ਆਸ-ਪਾਸ ਕੋਈ ਵੀ ਭਾਰਤੀ ਫੌਜ, ਇੰਡੀਅਨ ਆਰਮੀ, ਨੇਵੀ, ਜਲ ਸੈਨਾ ਜਾਂ ਏਅਰ ਫੋਰਸ, ਭਾਰਤੀ ਹਵਾਈ ਸੈਨਾ ਦੇ ਵਿੱਚੋਂ ਕੋਈ ਵੀ ਤੁਹਾਡਾ ਰਿਸ਼ਤੇਦਾਰ, ਤੁਹਾਡਾ ਦੋਸਤ ਮਿੱਤਰ, ਤੁਹਾਡੇ ਆਂਢ ਗੁਆਂਢ ਕੋਈ ਪੈਨਸ਼ਨ ਆਇਆ ਹੋਇਆ, ਨੌਕਰੀ ਕਰ ਚੁੱਕਾ ਹੈ ਔਰ ਉਸ ਪਰਸਨ ਨੇ ਉੱਨੀ ਸੌ ਪੈਂਹਠ, ਉੱਨੀ ਸੌ ਇਕਹੱਤਰ ਦੀਆਂ ਜੰਗਾਂ ਲੜੀਆਂ ਹੋਈਆਂ ਨੇ, ਜੇ ਕੋਈ ਤੁਹਾਡੇ ਨਜ਼ਦੀਕ ਹੈ ਤਾਂ ਉਹਨਾਂ ਦੇ ਨਾਲ ਇਹ ਜਾਣਕਾਰੀ ਜ਼ਰੂਰ ਸਾਂਝੀ ਕਰਿਓ। ਖਾਸ ਕਰਕੇ ਭਾਰਤੀ ਸੈਨਾ ਦੇ ਰੱਖਿਅਕ ਸੈਨਾਵਾਂ ਦੇ ਕਿਸੇ ਵੀ ਮਹਿਕਮੇ ਵਿੱਚੋਂ ਕੋਈ ਵੀ ਪੈਨਸ਼ਨ ਆਇਆ ਹੋਇਆ ਪਰਸਨ ਹੈ, ਚਾਹੇ ਉਹ ਕਿਸੇ ਵੀ ਰੈਂਕ ਤੇ ਆਇਆ, ਉਹ ਇਹ ਅੱਜ ਦੀ ਵੀਡੀਓ ਦੀ ਜਾਣਕਾਰੀ ਜ਼ਰੂਰ ਸੁਣਿਓ। ਪਿਛਲੇ ਬਹੁਤ ਸਾਰੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ WhatsApp ਗਰੁੱਪਾਂ ਤੇ ਲੈਟਰ ਘੁੰਮ ਰਹੇ ਸਨ ਬਹੁਤ ਜ਼ਿਆਦਾ ਕਿ ਜਿਹੜੀ ਭਾਰਤ ਸਰਕਾਰ ਹੈ ਇਹ ਸਾਬਕਾ ਫੌਜੀਆਂ ਨੂੰ ਪੰਦਰਾਂ ਪੰਦਰਾਂ ਲੱਖ ਰੁਪਏ ਦੇ ਰਹੀ ਹੈ। ਹੁਣ ਉਹਦੇ ਵਿੱਚ ਸੈਂਕੜੇ ਪ੍ਰਕਾਰ ਦੇ ਅਲੱਗ-ਅਲੱਗ ਲੋਕਾਂ ਦੇ ਵਿਊ ਸਨ। ਕੋਈ ਕਹਿੰਦਾ ਜੀ ਕਿਸੇ ਨੂੰ ਮਿਲਣੇ, ਕੋਈ ਕਹਿੰਦਾ ਕਿਹਨੂੰ ਨਹੀਂ ਮਿਲਣੇ ਆ, ਇਹ ਖਬਰ ਸੱਚ ਹੈ ਜਾਂ ਝੂਠ ਆ, ਬੜਾ ਕੁਝ ਚੱਲ ਰਿਹਾ ਸੀ। ਮੈਂ ਆ ਵੀਡੀਓ ਬਣਾਉਣ ਤੋਂ ਤਕਰੀਬਨ ਇੱਕ ਘੰਟਾ ਪਹਿਲਾਂ ਆਪਣੇ ਇੱਥੇ ਸਬ ਏਰੀਆ ਸਟੇਸ਼ਨ ਹੈੱਡਕੁਆਟਰ, ਜਿੱਥੇ ਵੈਟਰਨ ਸੈੱਲ ਬਣਿਆ ਹੁੰਦਾ ਔਰ ਜ਼ਿਲ੍ਹਾ ਸੈਨਿਕ ਬੋਰਡ ਤੋਂ ਵੀ ਇਹ ਗੱਲ ਕਲੀਅਰ ਕਰਕੇ ਆਇਆ ਕਿ ਇਹ ਪੰਦਰਾਂ ਪੰਦਰਾਂ ਲੱਖ ਜਿਹੜੀ ਸਾਬਕਾ ਸੈਨਿਕਾਂ ਨੂੰ ਰਾਸ਼ੀ ਮਿਲਣ ਵਾਲੀ ਖਬਰ ਬਿਲਕੁਲ ਸੱਚ ਹੈ, ਪਰ ਇਹਦੇ ਵਿੱਚ ਬਹੁਤ ਕੁਝ ਐਸਾ ਜੋ ਗਲਤ ਪ੍ਰਚਾਰਿਆ ਗਿਆ। ਅਸਲ ਦੇ ਵਿੱਚ ਜਿਹੜੀ ਹਕੀਕਤ ਕੀ ਹੈ ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਕਿ ਭਾਰਤੀ ਫੌਜ ਵਿੱਚ ਰਹਿੰਦਿਆਂ, ਚਾਹੇ ਉਹ ਆਰਮੀ, ਏਅਰ ਫੋਰਸ, ਨੇਵੀ ਜਾਂ ਸਿਵਲ ਡਿਫੈਂਸ, ਕਿਤੇ ਵੀ ਜਿਹੜੇ ਨੌਕਰੀ ਕਰਦੇ ਸਨ ਔਰ ਜਿਨ੍ਹਾਂ ਨੇ ਨੌਕਰੀ ਦੌਰਾਨ ਉੱਨੀ ਸੌ ਪੈਂਹਠ, ਉੱਨੀ ਸੌ ਇਕਹੱਤਰ ਦੀਆਂ ਜੰਗਾਂ ਲੜੀਆਂ ਔਰ ਜੰਗਾਂ ਦੇ ਦੌਰਾਨ ਉਹਨਾਂ ਨੂੰ ਜਿਹੜਾ ਸਮਰ ਸੇਵਾ ਸਟਾਰ, ਪੂਰਬੀ ਸਟਾਰ ਔਰ ਪੱਛਮੀ ਸਟਾਰ ਇਹ ਮੈਡਲ ਮਿਲੇ, ਚਾਹੇ ਉਹ ਕਿਸੇ ਵੀ ਰੈਂਕ ਵਿੱਚ ਸਨ, ਔਰ ਉਹਨਾਂ ਨੂੰ ਉਸ ਤੋਂ ਬਾਅਦ ਕੋਈ ਵੀ ਪੈਨਸ਼ਨ ਨਹੀਂ ਮਿਲ ਰਹੀ। ਆ ਮੇਰੀ ਗੱਲ ਨੋਟ ਕਰ ਰਹੇ ਹੋ, ਜਿਹੜੇ ਵੀ ਸਾਬਕਾ ਫੌਜੀ ਉੱਨੀ ਸੌ ਪੈਂਹਠ ਔਰ ਇਕਹੱਤਰ ਦੀ ਜੰਗ ਲੜੀ ਜਿਨ੍ਹਾਂ ਨੇ, ਜਿਨ੍ਹਾਂ ਨੂੰ ਇਹ ਮੈਡਲ ਮਿਲੇ ਹੋਏ ਨੇ, ਪਰ ਉਹਨਾਂ ਨੂੰ ਕਿਸੇ ਨਾ ਕਿਸੇ ਵਜ੍ਹਾ ਕਰਕੇ, ਕੋਈ ਵੀ ਵਜ੍ਹਾ ਹੋਵੇ, ਉਹਨਾਂ ਨੂੰ ਪੈਨਸ਼ਨ ਨਹੀਂ ਲੱਗੀ, ਉਹਨਾਂ ਨੂੰ ਸਰਕਾਰ ਵੱਲੋਂ ਕੋਈ ਜ਼ਮੀਨ, ਕੋਈ ਪਲਾਟ, ਕੁਝ ਸਨਮਾਨ ਵਿੱਚ ਨਹੀਂ ਦਿੱਤਾ ਗਿਆ, ਤਾਂ ਉਹਨਾਂ ਨੇ ਜੇ ਕੋਈ ਤੁਹਾਡੇ ਇਲਾਕੇ ਵਿੱਚ ਕੋਈ ਐਸਾ ਹੈ ਪਰਸਨ, ਤੁਹਾਡਾ ਕੋਈ ਰਿਸ਼ਤੇਦਾਰ ਹੈ, ਤੁਹਾਡਾ ਦਾਦਾ ਨਾਨਾ ਹੈ, ਜਿਹਨੂੰ ਪੈਨਸ਼ਨ ਨਹੀਂ ਮਿਲ ਰਹੀ ਪਰ ਉਹਨੇ ਪੈਂਹਠ ਔਰ ਇਕਹੱਤਰ ਦੀ ਜੰਗ ਲੜੀ ਹੈ, ਤਾਂ ਤੁਸੀਂ ਅੱਜ ਹੀ ਆਪਣੇ ਜਿਹੜੇ ਡਾਕੂਮੈਂਟ ਨੇ ਤੁਹਾਡੇ ਕੋਲ ਉਹ ਲੈ ਕੇ ਆਪਣੇ ਸਟੇਸ਼ਨ ਹੈੱਡਕੁਆਟਰ ਸਬ ਏਰੀਆ ਦੇ ਵਿੱਚ ਜਿਹੜਾ ਵੈਟਰਨ ਸੈੱਲ ਬਣਿਆ ਹੁੰਦਾ ਉੱਥੇ ਔਰ ਜ਼ਿਲ੍ਹਾ ਸੈਨਿਕ ਬੋਰਡ ਦੇ ਵਿੱਚ ਜ਼ਰੂਰ ਰਿਪੋਰਟ ਕਰੋ। ਜੇ ਤੁਹਾਨੂੰ ਜਾਣਕਾਰੀ ਹੈ, ਤੁਹਾਡੇ ਕੋਈ ਆਸ-ਪਾਸ ਹੈ, ਉਹ ਬਜ਼ੁਰਗ ਨੇ, ਆਪ ਨਹੀਂ ਜਾ ਸਕਦੇ ਜਾਂ ਉਹ ਸ਼ਹੀਦ ਹੋ ਗਏ ਨੇ, ਉਹਨਾਂ ਦਾ ਪਰਿਵਾਰ ਹੈਗਾ, ਉਹਨਾਂ ਨੂੰ ਉਹਨਾਂ ਦੀ ਪੈਨਸ਼ਨ ਨਹੀਂ ਲੱਗੀ ਹੋਈ, ਪਰ ਉਹਨਾਂ ਨੂੰ ਇਹ ਪੈਂਹਠ ਔਰ ਇਕਹੱਤਰ ਦੀ ਜੰਗ ਦੇ ਵਿੱਚ ਭਾਗ ਲੈਣ ਤੇ ਇਹ ਜਿਹੜੇ ਸਟਾਰ ਤਿੰਨੋਂ ਮਿਲੇ ਹੋਏ ਨੇ, ਫਿਰ ਨੋਟ ਕਰ ਲਓ, ਸਮਰ ਸੇਵਾ ਸਟਾਰ, ਪੂਰਬੀ ਸਟਾਰ ਤੇ ਪੱਛਮੀ ਸਟਾਰ, ਤਾਂ ਉਹ ਜੇ ਉਹਨਾਂ ਨੂੰ ਪੈਨਸ਼ਨ ਨਹੀਂ ਮਿਲ ਰਹੀ, ਕੋਈ ਜ਼ਮੀਨ ਜਾਇਦਾਦ ਸਰਕਾਰ ਵੱਲੋਂ ਨਾਮ ਵਿੱਚ ਨਹੀਂ ਮਿਲੀ ਹੋਈ, ਤਾਂ ਉਹ ਆਪਣੇ ਆਪਣੇ ਵੈਟਰਨ ਸੈੱਲ ਦੇ ਵਿੱਚ ਰਿਪੋਰਟ ਕਰੋ। ਬਾਕੀਆਂ ਨੂੰ ਇਹ ਪੰਦਰਾਂ ਲੱਖ ਦੀ ਰਾਸ਼ੀ ਮਿਲਣ ਵਾਲਾ ਪ੍ਰਪੋਜ਼ਲ ਹਜੇ ਤੱਕ ਨਹੀਂ ਆਇਆ ਔਰ ਇਹ ਵੀ ਪ੍ਰਪੋਜ਼ਲ ਹੀ ਹੈ। ਸਰਕਾਰ ਨੇ ਅਜੇ ਤੱਕ ਇਹਦੇ ਬਾਰੇ ਜਿਹੜਾ ਪੱਕਾ ਨਹੀਂ, ਪੱਕੀ ਨਹੀਂ ਮੋਹਰ ਲਾਈ ਵੀ ਪੈਸੇ ਮਿਲਣਗੇ, ਇੱਕ ਪ੍ਰਪੋਜ਼ਲ ਬਣਾਇਆ ਗਿਆ ਕਿ ਦੇ ਸਕਦੀ ਹੈ ਸਰਕਾਰ। ਸੋ ਇਹ ਤੁਸੀਂ ਜਰੂਰ ਵੀਡੀਓ ਆਪ ਵੀ ਸੁਣੋ ਤੇ ਵੱਧ ਤੋਂ ਵੱਧ ਗਰੁੱਪਾਂ ਵਿੱਚ ਇਹਨੂੰ ਸ਼ੇਅਰ ਵੀ ਕਰੋ, ਤਾਂ ਕਿ ਇਹਨੂੰ ਕੋਈ ਅਫਵਾਹ ਸਮਝ ਕੇ ਜਾਂ ਕੋਈ ਇਹਨੂੰ ਗਲਤ ਸਮਝ ਕੇ ਬਹੁਤ ਸਾਰੇ ਸਾਬਕਾ ਫੌਜੀ ਜਿੱਥੇ ਜਿੱਥੇ ਕੋਈ ਉਹਨਾਂ ਕੋਲੇ ਕੋਈ ਰਿਕਾਰਡ ਦਾ, ਕੋਈ ਜ਼ਿਲ੍ਹਾ ਸੈਨਿਕ ਬੋਰਡ ਦਾ, ਕੋਈ ਵੈਟਰਨ ਸੈੱਲ ਦਾ, ਕੋਈ ਆਪਣੀ ਯੂਨਿਟਾਂ ਦਾ ਕੋਈ ਵੀ ਨੰਬਰ ਆ, ਫੋਨ ਕਰ ਕਰਕੇ ਆਪ ਵੀ ਪਰੇਸ਼ਾਨ ਹੋ ਰਹੇ ਨੇ ਤੇ ਹੋਰਨਾਂ ਨੂੰ ਵੀ ਪਰੇਸ਼ਾਨ ਕਰ ਰਹੇ ਨੇ। ਸੋ ਕਿਰਪਾ ਕਰਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਕਿ ਕਿਹਨੂੰ ਇਹ ਪੈਸਾ ਮਿਲਣਾ ਹੈ, ਉਹਨਾਂ ਤੱਕ ਇਹ ਖਬਰ ਜ਼ਰੂਰ ਪਹੁੰਚ ਸਕੇ। ਤੁਸੀਂ ਪੂਰੀ ਵੀਡੀਓ ਵੇਖੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।